ਸੇਕਾ ਲੋਟ ਮੈਸਰ ਸਰ ਸੀਦੇ ਪੁਲਿਸ ਸਾਹਮਣੇ ਨਹੀਂ ਆਉਂਦੇ ਸਾਡਾ ਕੁਝ ਹੋਰ ਕੋਈ ਇੱਕੋ ਵਕਨ ਮਿਲਿਆ ਹਾਲੇ ਇੱਕ ਵੈਪਨ ਮਿਲਿਆ ਜੀ ਉਹੀ ਵੈਪਨ ਇਹਨਾਂ ਨੇ ਜਿਹੜਾ ਸੁਖਰਾਜ ਹੈ ਜੇ ਉਹਦੇ ਦੇ ਪਹਿਲਾਂ ਇੱਕ ਪਰਚਾ ਦਰਜ ਹੈਗਾ ਪੀਐਸ ਪੱਟੀ ਦਾ ਤਰਨਤਰਨ ਦਾ 379 411 ਤੇ ਐਫਆਈਆ ਨੰਬਰ 16 9324 ਦੀ ਇਹਨੇ ਉਦੋਂ ਪੱਟੀ ਤੋਂ ਇਹ ਜਦੋਂ ਇਹ ਪੁਰਾਣੇ ਪਰਚੇ ਦਾ ਵੈਪਨ ਹੈ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਅਨਮੋਲ ਨੂੰ ਦਿੱਤਾ ਸੀਗਾ ਅ ਵੈਪਨ ਅ ਸਕੂਟੀ ਖੋਣ ਲਈ ਤੇ ਉਸ ਤੋਂ ਬਾਅਦ ਅਨਮੋਲ ਜਦੋਂ ਇਹਨਾਂ ਨੇ ਸਕੂਟੀ ਖੋਲੀ ਉਸ ਤੋਂ ਇਹਨਾਂ ਨੇ ਉਸ ਤੋਂ ਬਾਅਦ ਇਹਨਾਂ ਨੇ ਜੁਗਰਾਜ ਨੂੰ ਅ ਵੈਪਨ ਦੇ ਦਿੱਤਾ ਸੀ ਤੇ ਫਿਰ ਇਹਨਾਂ ਤੇ ਅੱਗੇ ਇਹ ਰੱਕੀ ਰੁਕੀ ਵੀ ਕਰਦੇ ਰਹੇ ਆ ਬਾਕੀ ਲੋਕਾਂ ਦੀ ਹੋਰ ਵੀ ਜੋ ਸਾਨੂੰ ਪਤਾ ਚੱਲਿਆ ਕਿ ਇਹਨਾਂ ਨੇ ਇੱਕ ਤਰਨਤਾਰਨ ਉਹ ਇੱਕ ਤਾਂ ਪਹਿਲਾਂ ਵਾਰਦਾ ਆਲਰੇਡੀ ਉਹ ਰੈਕੀ ਕੀਤੀ ਸੀ ਇੱਕ ਇਹਨਾਂ ਨੇ ਹੋਰ ਵੀ ਅੱਗੇ ਇੱਕ ਵਾਬਾ ਨੂੰ ਇੰਜ਼ਾਮ ਦੇਣਾ ਸੀ ਤਰਨ ਤਰਨ ਉਹਦੇ ਵੀ ਇਹਨਾਂ ਨੇ ਪ੍ਰੋਪਰ ਰੈਕੀ ਕੀਤੀ ਹੋਈ ਸੀ ਰੈਕੀ ਬਹੁਤ ਦੇਰ ਤੇ ਕਰਦੇ ਆ ਰਹੇ ਇਹ ਬੇਸਿਕਲੀ ਇਹਨਾਂ ਦਾ ਕੰਮ ਰੈਕੀ ਦਾ ਹੀ ਹੈ ਜੀ ਅ ਉਹਦਾ ਸੈਕੂਟੀ ਸੂਟੀ ਗੋਈ ਸੀ ਦਿਓ ਸਟਨਲੀ ਦਰਬਾਰ ਸਾਹਿਬ ਤੋਂ ਆ ਰਹੇ ਸੀ ਲੱਗਦੀ ਇਹਨਾਂ ਦਾ ਟਾਰਗੇਟ ਹੀ ਸੌਫਟ ਸੀਗਾ ਉਹ ਨਹੀਂ ਉਹ ਬੰਦਾ 11:15 ਵਜੇ 11:40 ਦੇ ਕਰੀਬ ਦਰਬਾਰ ਸਾਹਿਬ ਤੋਂ ਵਾਪਸ ਆ ਰਿਹਾ ਸੀ ਬੇਸਿਕਲੀ ਇਹਨਾਂ ਦਾ ਮੋਟਰਸਾਈਕਲ ਖਰਾਬ ਹੋ ਗਿਆ ਸੀ ਸੋ ਦੇ ਵਾਂਟਡ ਕਨਵਿੰਸ ਟੂ ਟਰੈਵਲ ਅਪਨ ਤੇ ਇਹਨਾਂ ਕੋਲ ਵੈਪਨ ਸੀਗਾ ਤੇ ਇਹਨਾਂ ਨੇ ਫਿਰ ਤਿੰਨ ਮੁੰਡੇ ਤੁਰਦੇ ਜਾ ਰਹੇ ਸੀ ਕਿਉਂਕਿ ਮੋਟਰਸਾਈਕਲ ਪਿੱਛੇ ਇਹਨਾਂ ਨੇ ਬੈਂਡਨ ਕਰਤਾ ਸੀਗਾ ਤੇ ਇਹਨਾਂ ਨੇ ਵੈਪਨ ਦਿਖਾ ਕੇ ਤੇ ਸਕੂਟੀ ਖੋਈ ਸੀ ਜੀ ਸਰ ਪੰਜ ਤੇ ਕਤਲ ਦੀ ਗੱਲ ਕਰ ਰਹੇ ਹੋ ਤਰਨਤਾਰਨ ਵਾਲਾ ਜੀ ਜਿਹੜੇ ਚਾਰ ਬੰਦੇ ਹੋਰ ਵਾਲੀ ਪਹਿਲਾਂ ਵੀ ਰੈਸਟ ਨਹੀਂ ਗਿਆ ਇੱਕ ਕੋਟਾ ਉਹਦਾ ਮੁੰਡਾ ਸੰਦੀਪ ਹੈ ਮੇਰੇ ਨਾਲ ਨਹੀਂ ਤਰਨਤਾਰਨ ਪੱਟੀ ਵਾਲਾ ਜੀ ਹਾਂ ਜੀ ਜਿਹੜਾ ਸੰ ਇਹ ਬੇਸਿਕਲੀ ਪ੍ਰਪ ਦਾਸੂ ਵਾਲ ਨਾਲ ਅਸੋਸੀਏਟ ਐਸੋਸੀਏਟਡ ਹੈ ਜੀ ਇਹਨਾਂ ਦੀ ਵੱਖ-ਵੱਖ ਟੀਮਜ਼ ਹੁੰਦੀਆਂ ਕੋਈ ਰੈਕੀ ਕਰਦੀ ਹੈ ਕੋਈ ਵਾਰਤਾ ਦਾ ਇਨਜ਼ਾਮ ਕਰਦੀ ਹੈ ਜੋ ਵੀ ਇਨਫੋਰਮੇਸ਼ਨ gather ਕਰਤਾ ਸੀ ਇਹ ਪ੍ਰਪ ਦਾਸੂ ਵਾਲ ਨੂੰ ਦਿੰਦੇ ਸੀ ਜੀ ਬਿਲਕੁਲ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਇੱਕ ਬੰਦ ਇਹਨਾਂ ਨੇ ਇੱਕ ਬੰਦੇ ਦੀ ਰੈਕੀ ਵੀ ਕੀਤੀ ਹੈ ਜੀ ਜਿਹਨੂੰ ਮਾਰਨਾ ਸੀਗਾ ਉਹ ਵੀ caught them on time ਤੇ averted the mishap ਸਰ ਤੁਸੀਂ ਇੱਕ ਯੂਐਸਏ ਦੇ ਕਿਹੜੇ ਗੈਂਸਟਰ ਦੇ ਨਾਲ ਤੁਸੀਂ ਉਹ ਕੀ ਨਾਮ ਸੀ ਉਹਦਾ ਪ੍ਰਪ ਦਾਸੂ ਵਾਲ ਉਹਨਾਂ ਨਾਲ ਉਹਨਾਂ ਨਾਲ ਟੱਚ ਤੇ ਸੀਗੇ ਉਹਨਾਂ ਨਾਲ ਬਿਲਕੁਲ ਇਨ ਟੱਚ ਸੀਗੇ ਥਰੂ ਸੋਸ਼ਲ ਮੀਡੀਆਸ ਪਰ ਅਕਸਰ ਬੋਸ ਲਾਸਟ ਵੀ ਹੋਏ ਇਹਨਾਂ ਵਿੱਚ ਵੀ ਕੀ ਇਹਨਾਂ ਨੂੰ ਕੋਈ ਇਨਪੁਟ ਮਿਲਦਾ ਹੈ ਜਿਹਦੇ ਤੱਕ ਕਰ ਸਕਦਾ ਹੈ ਤੇ ਦੇਖੋ ਐਵੇਂ ਹੈ ਕਿ ਅਸੀਂ ਕੋਈ ਵੀ ਬੈਡ ਐਲੀਮੈਂਟ ਨੂੰ ਜਦੋਂ ਵੀ ਅਰੈਸਟ ਕਰਦੇ ਹਾਂ ਵੀ ਐਕਸਪਲੋਰ ਆਲ ਦੋ ਆਪਸ਼ਨਸ ਕੀ ਕੋਈ ਬਲਾਸਟ ਹੋਈ ਹੈ ਕੋਈ ਪੁਰਾਣਾ ਵੀ ਕੋਈ ਕਤਲ ਹੋਇਆ ਕੋਈ ਸਿਰਫ ਸਾਡੇ ਜ਼ਿਲ੍ਹੇ ਦਾ ਨਹੀਂ ਹੋਰ ਵੀ ਜਿਹੜੇ ਬਾਕੀ ਜ਼ਿਲ੍ਹੇ ਹੈਗੇ ਆ ਉਹਨਾਂ ਦਾ ਵੀ ਅਸੀਂ ਕਰਦੇ ਹਾਂ ਇਹ ਨਾਲ ਉਹ ਵੀ ਚੋ ਉਹ ਪਤਾ ਲੱਗਿਆ ਕਿ ਹੋਰ ਵੀ ਮੁੰਡੇ ਨਾਲ ਹੁੰਦੇ ਨੇ ਦੇਖੋ 6 ਬੰਦੇ ਤਾਂ ਅਸੀਂ ਅਰੈਸਟ ਕੀਤੇ ਹੀ ਐ ਅਰਸ਼ਦੀਪ ਸਿੰਘ ਪ੍ਰਿੰਸ ਦੀਪ ਤੇ ਅਨਮੋਲ ਰੋਹਿਤ ਸੁਖਰਾਜ ਤੇ ਜਗਰਾਤ ਹੋਰ ਵੀ ਅਸੀਂ ਮਤਲਬ ਕਿ ਪੁੱਛਗਿੱਛ ਕਰ ਰਹੇ ਹਾਂ ਰਿਮਾਂਡ ਲੱਗਾ ਜੀ ਸਰਕਲ ਹਲੇ ਅ ਪਰਸੋ ਤੱਕ ਦਾ ਰਿਮਾਂਡ ਹੈਗਾ ਤੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਸ਼ੌਂਕ ਤੇ ਕਰਦੇ ਪੈਸੇ ਮੰਗ ਵਾਲੇ ਕਰਦੇ ਸਾਰਾ ਕੁਝ ਕੁਝ ਪਤਾ ਲੱਗਦਾ ਬੇਸਿਕਲੀ ਹਲੇ ਤਾਂ ਇਹੋ ਜਿਹਾ ਤਾਂ ਕੁਝ ਨਹੀਂ ਐ ਪਰ ਓਬਵੀਅਸਲੀ ਜਿਹੜਾ ਕੋਈ ਮਾੜਾ ਚੰਗਾ ਕੰਮ ਕਰਦਾ ਉਹ ਪੈਸੇ ਲਈ ਤਾਂ ਕਰਦਾ ਹੀ ਹੈ ਜੀ ਕਿੰਨਾ ਸਮਾਂ ਹੋ ਗਿਆ ਨਾ ਮੈਂ ਸਾਰੇ ਕ੍ਰਾਈਮ ਟ੍ਰਾਇਲ ਹੋ ਗਏ ਆ ਤੁਹਾਨੂੰ ਪਹਿਲੇ ਦੇਖੋ ਹੋਰ ਕਿਸੇ ਸવાય ਸੁਖਰਾਜ ਦੇ ਕਿਸੇ ਤੇ ਹੋਰ ਕੋਈ ਪਰਚਾ ਨਹੀਂ ਹੈ 18 19 ਸਾਲ ਦੇ ਹੈਗੇ ਹਾਂਜੀ ਆਬਵੀਅਸਲੀ ਜੀ ਈਜ਼ੀ ਮਨੀ ਥੋੜਾ ਜਿਹਾ ਕੰਮ ਕੀਤਾ ਰੈਕੀ ਕੀਤੀ ਤੇ ਲੱਗੇ ਟੈਕਸਟਾ ਬੱਕ ਗਿਆ ਉਹ ਲੱਗਦਾ ਕਿ ਉਹ ਇਹ ਬੇਸਿਕਲੀ ਇਹਨ ਮੋਲ ਲੈ ਕੇ ਆਇਆ ਅਨਮੋਲ ਹੈ ਜੀ ਉਹ ਹੀ ਇਜ਼ ਇਨ ਡਾਇਰੈਕਟ ਟੱਚ ਵਿਦ ਪ੍ਰਭਦਾ ਸੂਗਰ ਉਹ ਹਾਂਜੀ ਇਹ ਇਹਨਾਂ ਦੀ 18 ਨਹੀਂ ਸਾਲ ਦੀ ਹਾਂਜੀ ਛੋਟੀ ਨੇ ਜੀ ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਸਦਾਕਰ ਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੀ ਹਦਾਇਤ ਅਨੁਸਾਰ ਪੁਲਿਸ ਕਮਿਸ਼ਨਰ ਅਮਰਸਰ ਦੇ ਟੀਮ ਸੀਆਈਏ 3 ਤੇ ਸਦਰ ਥਾਣਾ ਉਹਦੇ ਏਸੀਪੀ ਨੌਰ ਸਾਹਿਬ ਸ਼੍ਰੀ ਅਰਵਿੰਦ ਮੀਨਾ ਸਾਹਿਬ ਤੇ ਮਨਿੰਦਰ ਜੀ ACP ਸਾਹਿਬ ਤੇ SHO ਸਾਹਿਬ ਇਹਨਾਂ ਨੇ ਬੜਾ ਬੜੀ ਵੱਡੀ ਤਕਬਰੀ ਕੀਤੀ ਹੈ ਉਹਦੇ ਵਿੱਚ थाना सदर ਨੇ FIR ਨੰਬਰ 2 ਡੇਟਿਡ 512025 304235 BNS 2548 ਹਮਜ਼ਾ ਦਾ ਪਰਚਾ ਦਰਜ ਕੀਤਾ ਸੀਗਾ ਉਹ ਇਸ ਪਰਚੇ ਦੇ ਤਹਿਤ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਸੀਗੇ ਜਿਨ੍ਹਾਂ ਨੇ ਇੱਕ ਸਕੂਟੀ ਕੋਈ ਸੀਗੀ ਆਪਣਾ ਸਤਾਈ ਫੁੱਟ ਰੋਡ ਤੋਂ ਇਹ ਪਰਚਾ ਦਰਜ ਕਰਾਇਆ ਸੀ ਸਚਦੀਪ ਸਿੰਘ ਨੇ ਇਹ ਦਰਬਾਰ ਸਾਹਿਬ ਗਿਆ ਸੀ 8:30 ਵਜੇ ਲੱਗੇ ਤਾਂ ਜਦੋਂ ਵਾਪਸ ਆ ਰਿਹਾ ਸੀਗਾ 11:40 ਦੇ ਲੱਗੇ ਤਿੰਨ ਬੰਦਿਆਂ ਨੇ ਇਹਦੀ ਸਕੂਟੀ ਰੋਕੀ ਤੇ ਗਨ ਪੁਆਇੰਟ ਤੇ ਸਕੂਟੀ ਸਨੈਚ ਕਰਕੇ ਲੈ ਗਏ ਜਿਵੇਂ ਸਾਨੂੰ ਪੁਲਿਸ ਨੂੰ ਇਤਲਾ ਮਿਲੀ ਤੇ ਪੁਲਿਸ ਨੇ ਪਰਚਾ ਦਰਜ ਕੀਤਾ ਤੇ ਇਨਵੈਸਟੀਗੇਟ ਕਰਨਾ ਸ਼ੁਰੂ ਕਰਤਾ ਮੈਟਰ ਇਦੇ ਜਦੋਂ ਇਨਵੈਸਟੀਗੇਟ ਕਰਨਾ ਸ਼ੁਰੂ ਕੀਤਾ ਤਾਂ ਅਸੀਂ ਉਹਦੇ ਚ ਤਿੰਨ ਬੰਦੇ ਅਰੈਸਟ ਕੀਤੇ ਅਰਸ਼ਦੀਪ ਸਿੰਘ ਲਾਇਸ ਵਿੱਕੀ ਅ ਪ੍ਰਿੰਸ ਦੀਪ ਸਿੰਘ ਲਾਇਸ ਪ੍ਰਿੰਸ ਤੇ ਅਨਮੋਲ ਸਿੰਘ ਇਹ ਸਾਰੇ ਹੀ 18-19 ਸਾਲ ਦੇ ਮੁੰਡੇ ਹੈਗੇ ਆ ਤੇ ਇਹਨਾਂ ਦੇ ਪਿਛਲਾ ਪਿਛੇ ਪਹਿਲਾਂ ਕੋਈ ਪਰਚਾ ਨਹੀਂ ਹੈ ਤੇ ਆਪਣਾ ਇਹ ਦੋ ਜਣਿਆਂ ਨੂੰ ਵਿੱਕੀ ਤੇ ਪ੍ਰਿੰਸ ਨੂੰ ਅਸੀਂ 27 ਫੁੱਟ ਰੋਡ ਤੋਂ 14 ਨੂੰ ਰੈਸ ਆਪਣਾ ਇਹਨਾਂ ਨੂੰ ਅਸੀਂ ਅਰੈਸਟ ਕੀਤਾ 12 ਨੂੰ ਤੇ ਜਿਹੜਾ ਹੈਗਾ ਅਨਮੋਲ ਇਹਨੂੰ ਅਸੀਂ 88 ਫੁੱਟ ਰੋਡ ਤੋਂ ਅਰੈਸ ਕੀਤਾ ਸੀ ਆਪਣਾ 14 ਤਰੀਕ ਨੂੰ ਐ ਬੇਸਿਕਲੀ 5 ਤਰੀਕ ਨੂੰ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀਗੇ ਤੇ ਉੱਥੇ ਇਹਨਾਂ ਦਾ ਮੋਟਰਸਾਈਕਲ ਖਰਾਬ ਹੋ ਗਿਆ ਤੇ ਇਹ ਮੋਟਰਸਾਈਕਲ ਨੂੰ ਅਬੈਂਡਨ ਕਰਕੇ ਤੇ ਇਹਨਾਂ ਨੇ ਸਕੂਟੀ ਗਨ ਪੁਆਇੰਟ ਤੇ ਖੋਈ ਸੀ ਤੋਂ ਉਸ ਬਾਅਦ ਇਨ ਦ ਮੀਨ ਵਾਈਲ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਤੇ ਸਾਨੂਏ ਵੀ ਜੋ ਕੰਪਲੇਨੈਂਟ ਸੀ ਸਸਦੀਪ ਸਿੰਘ ਨੇ ਦੱਸਿਆ ਸੀ ਕਿ ਗਨ ਪੁਆਇੰਟ ਤੇ ਖੋਈ ਹੈ ਤੇ ਜਦੋਂ ਅਸੀਂ ਇਨਵੈਸਟੀਗੇਟ ਕੀਤਾ ਤੇ ਇਹਨਾਂ ਦੇ ਤਿੰਨ ਹੋਰ ਜਿਹੜੇ ਐਕਪਲੈਂਸ ਹੈਗੇ ਉਹ ਸਾਨੂੰ ਮਿਲੇ ਰੋਹੇ ਤੇ ਸੁਗਰਾਤ ਸਿੰਘ ਲਾਇਸ ਗੁਗਨਾ ਤੇ ਜੁਗਰਾਤ ਸਿੰਘ ਲਾਇਸ ਨਿੱਕਾ ਇਹਨਾਂ ਤੋਂ ਸਾਨੂੰ ਇੱਕ ਪਿਸਟਲ 32 ਬੋਰ ਤੇ 6 ਜ਼ਿੰਦਾ ਕਾਰਤੂਸ ਵੀ ਇਹਨਾਂ ਤੋਂ ਬਰਾਬਰ ਬਰਾਮਦ ਹੋਏ ਹੈ ਇਹ ਬੇਸਿਕਲੀ ਜਿਹੜੇ 6 ਜਣੇ ਹੈਗੇ ਹੈ ਇਹ ਪ੍ਰਾਪ ਦਾਸੂਵਲ ਜਿਹੜਾ ਗੈਂਗਸਟਰ ਜਿਹੜਾ ਯੂਐਸ ਬੇਸਡ ਗੈਂਗਸਟਰ ਹੈ ਉਹਦੇ ਉਹਦੇ ਲਈ ਕੰਮ ਕਰਦੇ ਆ ਤੇ ਬੇਸਿਕਲੀ ਇਹ ਰੈਕੀ ਵਗਰਾ ਕਰਦੇ ਆ ਤੇ ਕੋਈ ਵੀ ਵਾਰਦਾਤ ਨੂੰ ਮਤਲਬ ਜਿਹੜੀ ਵਾਰਦਾਤਾਂ ਹੁੰਦੀਆਂ ਉਹਨਾਂ ਨੂੰ ਇਨਜਾਮ ਦਿੰਦੇ ਆ ਤੇ ਅ ਕਿਨਾਟੋ ਹੋਰ ਵੀ ਜਿਹੜਾ ਸਾਨੂੰ ਇਨਵੈਸਟੀਗੇਸ਼ਨ ਤੋਂ ਪਤਾ ਚੱਲਿਆ ਹੈ ਜਿਹੜਾ ਜਦੋਂ ਸਰਪੰਚੀ ਇਲੈਕਸ਼ਨ ਸੀਗੀ ਤੇ ਰਾਜਵਿੰਦਰ ਸਿੰਘ ਤਲਵੰਡੀ ਜਿਹੜਾ ਅ ਸਰਪੰਚ ਦਾ ਕਤਲ ਹੋਇਆ ਸੀ ਉਹਦੀ ਵੀ ਜਿਹੜਾ ਸੁਖਰਾਜ ਹੈਗਾ ਉਹਨੇ ਹੀ ਰੈਕੀ ਕੀਤੀ ਸੀ ਉਹਨੇ ਹੀ ਪ੍ਰਭ ਦਸੂ ਵੱਲ ਨੂੰ ਦੱਸਿਆ ਸੀਗਾ ਕਿ ਇਹ ਗੱਡੀ ਦੇ ਖੱਬੇ ਖੱਬੀ ਸੀਟ ਤੇ ਬੈਠਾ ਹੈ ਤੇ ਇਹ ਜਿਹੜੇ ਅਸੀਂ ਤਿੰਨੋ ਜਿਹੜੇ ਐਫ ਆਈ ਆ ਨੰਬਰ ਚਾਰੇ ਜਿਹੜੇ ਤਿੰਨ ਦੋਸ਼ੀ ਰੈਸਟ ਕੀਤੇ ਐ ਇਹ ਸਾਨੂੰ ਸੀਕ੍ਰੀਟ ਇਨਫੋਰਮੇਸ਼ਨ ਸਗੀ ਨਾਲ ਸਾਡੀ ਇਨਵੈਸਟੀਗੇਟਿਵ ਕੀਤਾ ਤੇ ਪਾਸ ਹੀ ਤੇ ਉਹਵੇਂ ਰੈਸਟ ਹੋਏ ਤੇ ਜਿਹੜੇ ਬਾਕੀ ਸਾਨੂੰ ਜਿਹੜਾ ਪ੍ਰਬ ਦਾਸੂਵਾਲ ਵਾਲਾ ਲਿੰਕ ਲੱਬਿਆ ਉਹ ਸਾਰਾ ਸੀ ਇਹਨਾਂ ਦਾ ਫੋਨ ਦਾ ਫੋਰੈਂਸਿਕ ਕਰਾਇਆ ਪੁੱਛਗਿੱਛ ਕੀਤੀ ਤੇ ਸੋਸ਼ਲ ਮੀਡੀਆ ਦੇ ਇਹਨਾਂ ਦੇ ਅਕਾਊਂਟ ਵਗਰਾ ਤੋਂ ਜਿਹੜੇ ਇਹਨਾਂ ਨੇ ਬਣਾਏ ਹੋਏ ਸੀ ਉਹਨਾਂ ਤੋਂ ਸਾਨੂੰ ਪਤਾ ਚੱਲਿਆ ਜੀ ਸਰ ਵੈਪਨ ਪਰ ਕੁਝ ਵੈਪਨ ਜਿਹੜਾ ਸੀ ਲਾਇਸੈਂਸੀ ਕੀ ਜਿਹੜਾ ਨਹੀਂ ਸਾਨੂੰ ਹਾਲੇ ਤੱਕ ਕੋਈ ਲਾਇਸੈਂਸੀ ਦਾ ਕੋਈ ਸਾਹਮਣੇ ਨਹੀਂ ਆਇਆ